ਕੀ ਆ ਕਹਾਣੀ ਪੰਦਰਾਂ ਸਾਲ ਦੀ ਤੇ ਕਿਉਂ ਮਿਲਿਆ ਸਰੋਪਾ? ਆਜੋ ਮੈਂ ਤੁਹਾਨੂੰ ਦੱਸਦੀ ਆ ਵੀਡੀਓ ਦੇ ਵਿੱਚ। ਇਹਨਾਂ ਨੂੰ ਚਾਹ ਦਾ ਲਾਲਚ ਇੰਨਾ, ਸਾਰਿਆਂ ਨੂੰ ਚਾਹ ਦੇ ਚੱਕਰ 'ਚ ਦੁਬਾਰਾ ਫੇਰ ਛੱਤ ਤੇ ਆ ਗਏ ਆ। ਅੱਜ ਅਸੀਂ ਜਿਹੜੀ ਜਗ੍ਹਾ ਤੇ ਚੱਲੇ ਆ ਨਾ, ਤੁਸੀਂ ਦੇਖ ਕੇ ਹੈਰਾਨ ਰਹਿ ਜਾਣਾ ਆ ਕਿ ਜ਼ਿੰਦਗੀ 'ਚ ਇਹ ਕੰਮ ਵੀ ਕੀਤੇ ਆ ਤੁਹਾਡੇ ਗੋਪੀ ਲੋਂਗੀਏ ਨੇ। ਹਸਬੰਡ ਬੋਲਦੇ ਦੇਖੋ ਕਿੰਨਾ ਟਾਈਮ ਹੋ ਗਿਆ, ਹੁਣ ਤੱਕ ਪ੍ਰੀਤ ਬਾਹਰ ਨਹੀਂ ਆਈ ਨਿਕਲ ਕੇ। ਬਾਈ ਇਹਨਾਂ ਨੂੰ ਕੀ ਪਤਾ ਕਿ ਘਰ ਦੇ ਸੌ ਕੰਮ ਹੁੰਦੇ, ਸਾਰੇ ਸਮੇਟਣੇ ਪੈਂਦੇ ਆ। ਤਿਆਰ ਹੋ ਕੇ ਅਸੀਂ ਪਹੁੰਚ ਗਏ ਗੱਡੀ ਦੇ ਕੋਲ ਤੇ ਗੱਡੀ ਲਈ ਘੁਮਾ, ਤੇ ਫਿਰ ਅਸੀਂ ਸਾਰੇ ਬਹਿ ਗਏ ਗੱਡੀ ਦੇ ਵਿੱਚ ਤੇ ਆਪਣੇ ਪਿੰਡੋਂ ਨਿਕਲ ਗਏ ਬਾਹਰ। ਜਾਂਦੇ ਜਾਂਦੇ ਮੈਂ ਹਸਬੰਡ ਨੂੰ ਸਵਾਲ ਪੁੱਛਿਆ ਕਿ ਜਿਹੜੀ ਜਗ੍ਹਾ ਤੇ ਅਸੀਂ ਚੱਲੇ ਆ ਉੱਥੇ ਕਿੰਨੇ ਸਾਲ ਬਾਅਦ ਅਸੀਂ ਚੱਲੇ ਆ। ਇਸ਼ਾਰਾ ਦੇਖੋ, ਉਹਨਾਂ ਨੇ ਦੱਸਿਆ ਕਿ ਪੰਦਰਾਂ ਸਾਲ ਬਾਅਦ। ਮੈਂ ਕਿਹਾ ਕਿਆ ਪੰਦਰਾਂ ਸਾਲ ਬਾਅਦ ਤੁਹਾਨੂੰ, ਮੈਂ ਕਿਹਾ ਰਸਤਾ ਯਾਦ ਆ? ਕਹਿੰਦੇ ਬਿਲਕੁਲ ਯਾਦ ਆ ਰਸਤਾ। ਜਾਂਦੇ ਜਾਂਦੇ ਰਸਤੇ ਚੋਂ ਖਰੀਦੀ ਮਠਿਆਈ। ਆਪਣੇ ਪਿੰਡ ਤੋਂ ਅਸੀਂ ਕਾਫੀ ਦੂਰ ਆ ਗਏ ਆ। ਅਸੀਂ ਜਿਹੜੇ ਪਿੰਡ ਆਏ ਆ ਉਸ ਪਿੰਡ ਦਾ ਨਾਮ ਆ ਤਲਵੰਡੀ ਰਾਈਆਂ। ਜਾਂਦੇ ਜਾਂਦੇ ਮੇਰਾ ਇੱਕ ਸਵਾਲ ਹੋਰ ਸੀ, ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਪਤਾ ਲੱਗ ਜਾਣਾ। ਅਸੀਂ ਜਿੱਥੇ ਆਏ ਆ ਇਹ ਤਲਵੰਡੀ ਰਾਈਆਂ ਪਿੰਡ ਦਾ ਗੁਰਦੁਆਰਾ ਆ ਤੇ ਨਾਲ ਦੇ ਨਾਲ ਹੀ ਘਰ ਵੀ ਆ ਬਾਬਾ ਜੀ ਦਾ, ਮਤਲਬ ਕਿ ਗ੍ਰੰਥੀ ਸਾਹਿਬ ਦਾ। ਇਸ ਜਗ੍ਹਾ ਨੂੰ ਹਸਬੰਡ ਪੂਰੇ ਪੰਦਰਾਂ ਸਾਲ ਬਾਅਦ ਦੇਖਦੇ ਪਏ। ਸਭ ਤੋਂ ਪਹਿਲਾਂ ਅਸੀਂ ਗੁਰੂ ਘਰ ਮੱਥਾ ਟੇਕਾਂਗੇ ਤੇ ਫਿਰ ਅਸੀਂ ਤੁਹਾਨੂੰ ਇਹਨਾਂ ਦੇ ਘਰ ਲੈ ਕੇ ਜਾਵਾਂਗੇ। ਬਹੁਤ ਸਾਰੀਆਂ ਪੁਰਾਣੀਆਂ ਯਾਦਾਂ ਆ ਜਿਹੜੀਆਂ ਹਸਬੰਡ ਦੀਆਂ ਜੁੜੀਆਂ ਹੋਈਆਂ ਇਸ ਜਗ੍ਹਾ ਦੇ ਨਾਲ। ਮੱਥਾ ਟੇਕਣ ਤੋਂ ਬਾਅਦ ਸਾਹਿਬ ਨੇ ਅੰਕਲ ਜੀ ਨੂੰ ਪੁੱਛਿਆ ਕਿ ਬਾਬਾ ਜੀ ਕਿੱਥੇ ਆ, ਅੱਗੇ ਤੁਸੀਂ ਸੁਣੋ।
ਪੰਦਰਾਂ ਸਾਲ ਪਹਿਲਾਂ ਕੋਈ ਘਰ 'ਚ ਪੱਠੇ ਪਾਉਂਦਾ ਸੀ, ਗੋਪੀ ਸੀਗਾ ਉਹਦਾ ਨਾਂ, ਤੇ ਉਹ ਭਿੰਦੇ ਨੇ ਦਿੱਤਾ ਸੀਗਾ।
ਆ ਹੂੰ।
ਪਛਾਣਿਆ? ਹਾਂ, ਤੇ ਅੱਜ ਦੁਨੀਆ ਜਾਣਦੀ ਮੈਨੂੰ।
ਇਹ ਹੇ ਤਾਂ ਜੇਲਾਂ ਪਈ ਬੋਂਦੇ ਸਾਪਾ ਕੇ ਆ ਕੇ ਪਵਾ ਅੰਦਰ ਦੇ ਪਿਆ।
ਹਾਂ, ਇਹ ਮੇਰੀ ਵਾਈਫ ਆ, ਮੈਂ ਚੰਡੀਗੜ੍ਹ ਤੋਂ ਆਇਆ ਜੀ।
ਅੱਛਾ।
ਹਾਂ, ਹੋਰ ਸੁਣਾ। ਮੇਰੇ ਕੋਲ ਹੁੰਦਾ ਸੀ ਦਾਤਰ, ਇਹਨਾਂ ਨੇ ਬਣਾ ਕੇ ਦਿੱਤਾ ਮੈਨੂੰ ਬਰਸੀਨ ਵੱਢਣ ਨੂੰ ਲੰਬਾ।
ਪੱਠੇ ਵੱਢਣ ਨੂੰ।
ਸਪੀਡ ਕਿੰਨੀ ਸੀ ਮੇਰੀ ਵੱਢਣ ਦੀ, ਉਹ ਘੋੜਾ ਚਿੱਟਾ ਜਿਹਾ ਹੁੰਦਾ ਸੀ ਇੱਥੇ।
ਹਾਂ।
ਹਾਂ, ਜਿੱਦਣ ਮੈਂ ਗਿਆ ਰੋਣ ਲੱਗ ਪਿਆ ਘੋੜਾ, ਪਤਾ ਤੁਹਾਨੂੰ?
ਬਜਟ ਬਣ ਗਿਆ।
ਮੇਰਾ ਹੁੰਦਾ ਸਖਾ ਭਰਾ, ਨਦੀਆਂ ਚੀਰਦਾ ਜਾਏ ਨੀ ਓ ਨਦੀਆਂ ਚੀਰਦਾ ਜਾਏ।
ਹਾਏ ਹਾਂ, ਮਿਰਚ
ਇੰਨੇ ਨੂੰ ਇਹਨਾਂ ਦੇ ਘਰ ਆ ਗਏ ਸੀ ਕੁੜੀਆਂ ਲੋਹੜੀ ਮੰਗਣ, ਜਿਨ੍ਹਾਂ ਨੇ ਸਾਹਿਬ ਨੂੰ ਪਛਾਣ ਲਿਆ ਤੇ ਸਭ ਨੇ ਕਰਾਈਆਂ ਫੋਟੋਆਂ। ਤੇ ਨਾਲ ਦੇ ਨਾਲ ਹੀ ਮੈਂ ਤੁਹਾਨੂੰ ਦੱਸ ਦਵਾਂ, ਫੇਰ ਉੜਦਾ ਪੰਜਾਬ ਥ੍ਰੀ ਗਾਣਾ ਰਿਲੀਜ਼ ਹੋ ਗਿਆ, ਜਿਹਨੇ ਨਹੀਂ ਦੇਖਿਆ ਜਲਦੀ ਜਲਦੀ ਜਾ ਕੇ YouTube ਤੇ ਸਰਚ ਕਰੋ। ਬਾਬਾ ਜੀ ਕਿਸੇ ਕੰਮ ਤੋਂ ਬਾਹਰ ਗਏ ਹੋਏ ਨੇ ਤੇ ਹਸਬੰਡ ਬੋਲਦੇ ਕਿ ਤੁਹਾਨੂੰ ਇੱਕ ਘਰ ਹੋਰ ਦਿਖਾ ਕੇ ਲੈ ਕੇ ਆਨਾ ਆ ਜਿੱਥੇ ਮੈਂ ਜਾਂਦਾ ਹੁੰਦਾ ਸੀ ਛੋਟਾ ਹੁੰਦਾ। ਇਹ ਮਸਜਿਦ ਕਹਿੰਦੇ ਬਹੁਤ ਪੁਰਾਣੀ ਆ। ਫਿਰ ਅਸੀਂ ਆ ਗਏ ਬਾਬਾ ਜੀ ਦੇ ਭਰਾ ਦੇ ਘਰ। ਇੱਥੇ ਵੀ ਆਂਟੀ ਜੀ ਨੇ ਪਹਿਲਾਂ ਪਛਾਣਿਆ ਨਹੀਂ ਤੇ ਸਾਹਿਬ ਨੇ ਕਿਹਾ ਕਿ ਆਜੋ ਪਹਿਲਾਂ ਬੈਠਦੇ ਆ, ਫਿਰ ਮੈਂ ਤੁਹਾਨੂੰ ਦੱਸਦਾ ਆ ਮੈਂ ਕੌਣ ਆ। ਤੇ ਇੰਨੇ ਨੂੰ ਅੰਕਲ ਜੀ ਵੀ ਆ ਗਏ ਤੇ ਸਾਹਿਬ ਨੇ ਉਹਨਾਂ ਨੂੰ ਜੱਫੀ ਪਾ ਕੇ ਮਿਲਿਆ ਤੇ ਅੰਕਲ ਜੀ ਨੇ ਵੀ ਨਹੀਂ ਪਛਾਣਿਆ। ਤੇ ਫਿਰ ਸਾਹਿਬ ਨੇ ਦੱਸਿਆ ਕਿ ਮੈਂ ਗੋਪੀ ਆ, ਪੰਦਰਾਂ ਸਾਲ ਪਹਿਲਾਂ ਤੁਹਾਡੇ ਕੋਲ ਇੱਕ ਗੋਪੀ ਨਾਮ ਦਾ ਮੁੰਡਾ ਕੰਮ ਕਰਦਾ ਹੁੰਦਾ ਸੀ, ਜਿਹੜਾ ਤੁਹਾਡੇ ਖੇਤਾਂ ਦੇ ਵਿੱਚ ਪੱਠੇ ਲੈ ਕੇ ਆਉਂਦਾ ਹੁੰਦਾ ਸੀ ਤੇ ਘੋੜਿਆਂ ਦੀ ਦੇਖਭਾਲ ਕਰਦਾ ਸੀ, ਕਿ ਮੈਂ ਉਹ ਗੋਪੀ ਆ। ਫਿਰ ਉਹਨਾਂ ਨੂੰ ਪਛਾਣ ਆ ਗਈ।
ਆਹ ਹੁੰਦੇ ਪਿੰਡਾਂ ਦੇ ਨਜ਼ਾਰੇ, ਸ਼ਹਿਰਾਂ 'ਚ ਨਹੀਂ ਇਹ ਮਿਲਣਾ। ਹਾਂ ਸਰ, ਹਾਂ ਦੇਖੋ ਕਲਰ ਕਿੰਨਾ, ਸ਼ਹਿਰ ਵਾਲੇ ਜੂਸ ਨਾਲੋਂ ਕਿੰਨਾ ਫਰਕ ਵਾ।
ਕਲਰ ਵੀ ਇਹਦਾ ਕਿੰਨਾ ਫਰਕ ਹੈ ਨਾ।
ਇਹ ਹੁੰਦੀਆਂ ਪਿੰਡਾਂ ਦੀ, ਇਹ ਤਾਜ਼ਗੀ ਆ।
ਇਹ ਕਢਾ ਕੇ ਵੀ ਹੁਣੇ ਹੀ ਲਿਆਇਆ ਨਾ।
ਹਾਂ ਕਰ ਬਾਪੂ ਕਢਾਉਣ ਗਏ ਸੀ, ਅਸੀਂ ਆਏ ਟਾਈਮ ਨਾਲ ਹੀ, ਮੈਂ ਠੰਡਾ ਠੰਡਾ ਤਾਜ਼ਾ ਤਾਜ਼ਾ ਨਾਲੇ।
ਗੰਨੇ ਦਾ ਰਸ ਪੀਣ ਤੋਂ ਬਾਅਦ ਅੰਕਲ ਜੀ ਕਹਿੰਦੇ ਕਿ ਬਾਬਾ ਜੀ ਆ ਗਏ ਆ, ਵੀ ਚਲੋ ਚੱਲਦੇ ਆ ਉਹਨਾਂ ਨੂੰ ਮਿਲਣ। ਤੇ ਜਿਹੜੇ ਬਾਬਾ ਜੀ ਦੇ ਭਰਾ ਆ, ਉਹਨੇ ਦੱਸਿਆ ਕਿ ਜਦੋਂ ਕਿਸੇ ਗੱਲ ਪਿੱਛੇ ਬਾਬਾ ਜੀ ਥੋੜਾ ਬਹੁਤਾ ਡਾਂਟ ਦਿੰਦੇ ਸੀਗੇ, ਤੇ ਜਿਹੜੇ ਬਾਬਾ ਜੀ ਦੇ ਭਰਾ ਆ ਫਿਰ ਉਹ ਸਮਝਾਉਂਦੇ ਹੁੰਦੇ ਸੀਗੇ ਕਿ ਕੋਈ ਗੱਲ ਨਹੀਂ, ਕਿ ਥੋੜੀ ਬਹੁਤੀ ਗੱਲਾਂ ਬੱਚਿਆਂ ਨੂੰ ਸਮਝਾਣੀ ਪੈਂਦੀ ਆ। ਪਛਾਣ ਕਹਿੰਦੇ ਤਾਂ ਨਹੀਂ ਹੋਈ ਉਦੋਂ ਇਹ- ਇਹਨਾਂ ਦੀ ਹਾਈਟ ਥੋੜੀ ਘੱਟ ਸੀਗੀ, ਵੀ ਹੁਣ ਤੂੰ ਤਾਂ ਸਾਡੇ ਤੋਂ ਲੰਮਾ ਲੱਗਦਾ ਪਿਆ। ਤੇ ਬਾਬਾ ਜੀ ਮਿਲ ਕੇ ਬਹੁਤ ਬਹੁਤ ਜ਼ਿਆਦਾ ਖੁਸ਼ ਹੋਏ, ਕਹਿੰਦੇ ਸਾਨੂੰ ਬਹੁਤ ਖੁਸ਼ੀ ਹੋਈ ਕਿ ਵਾਹਿਗੁਰੂ ਜੀ ਨੇ ਤੁਹਾਡੇ ਤੇ ਮਿਹਰ ਕੀਤੀ ਤੇ ਅੱਜ ਤੁਸੀਂ ਇਸ ਮੁਕਾਮ ਤੇ ਪਹੁੰਚੇ। ਪਰ ਤੁਹਾਨੂੰ ਸਭ ਨੂੰ ਦੱਸ ਦਵਾਂ, ਇਹ ਮਿਹਨਤ ਦੇ ਨਾਲ ਹੁੰਦਾ, ਤੇ ਬਾਬਾ ਜੀ ਨੇ ਸਰੋਪਾ ਵੀ ਸਾਨੂੰ ਇਸ ਕਾਰਨ ਦਿੱਤਾ ਕਿ ਦੇਖੋ ਮਿਹਨਤ ਕਿੱਥੋਂ ਤੋਂ ਕਿੱਥੇ ਲੈ ਕੇ ਗਈ ਆ। ਇਹਦੇ ਨਾਲ ਹੀ ਵੀਡੀਓ ਹੁੰਦੀ ਇੱਥੇ ਹੀ ਖਤਮ। ਵੀਡੀਓ ਮੇਰੇ ਸ਼ੇਅਰ ਜ਼ਰੂਰ ਕਰ ਦਿਓ ਉਹਨਾਂ ਲੋਕਾਂ ਨੂੰ ਜਿਹੜੇ ਮਿਹਨਤ ਕਰਨ ਤੋਂ ਡਰਦੇ ਆ। ਇਹ ਇੱਕ ਮਿਸਾਲ ਆ।